21 ਨਵੰਬਰ ਨੂੰ ਸੋਚ ਸਮਝ ਕੇ ਘਰੋਂ ਬਾਹਰ ਨਿਕਲਿਓ। ਹੋ ਸਕਦਾ ਹੈ ਕਿ ਘਰੋਂ ਨਿਕਲਣ ਤੋਂ ਬਾਅਦ ਫਸ ਜਾਵੋ, ਕਿਉਂਕਿ ਵੱਡੀ ਚੇਤਾਵਨੀ ਜਾਰੀ ਹੋਈ ਹੈ, ਪੰਜਾਬ ਦੀਆਂ ਸੜਕਾਂ ਬੰਦ ਹੋ ਸਕਦੀਆਂ ਨੇ। ਕੌਣ ਪੰਜਾਬ ਦੀਆਂ ਸੜਕਾਂ ਬੰਦ ਕਰੇਗਾ, ਕਿੱਥੇ ਧਰਨਾ ਦਿੱਤਾ ਜਾਵੇਗਾ, ਕਿਸ ਰਸਤੇ ਤੇ ਤੁਸੀਂ ਫਸ ਸਕਦੇ ਹੋ, ਸਾਰਾ ਕੁਝ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਧਰਨਾ ਜਿਹੜਾ ਹੈ ਉਹ ਬਹੁਤ ਵਾਰ ਲੋਕ ਇਨਸਾਫ ਦੇ ਲਈ ਲਗਾਉਂਦੇ ਨੇ, ਬਹੁਤ ਵਾਰ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਉਂਦੇ ਨੇ ਤੇ ਉਸ ਦੇ ਵਿਚਕਾਰ ਰਸਤੇ ਜਿਹੜੇ ਨੇ ਉਹ ਬੰਦ ਕੀਤੇ ਜਾਂਦੇ ਨੇ। ਤੇ ਇੱਕ ਵਾਰ ਫਿਰ ਤੋਂ ਚੇਤਾਵਨੀ ਪੰਜਾਬ ਦੇ ਲਈ ਜਾਰੀ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਵੱਡਾ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਸਕਦਾ ਹੈ ਤੇ ਇਹ ਫੈਸਲਾ ਅੱਜ ਆ ਜਾਵੇਗਾ, ਯਾਨੀ 20 ਨਵੰਬਰ ਨੂੰ ਇਹ ਦੱਸਿਆ ਜਾਵੇਗਾ ਕਿ ਆਖਿਰਕਾਰ 21 ਨਵੰਬਰ ਨੂੰ ਰਸਤੇ ਬੰਦ ਹੋਣਗੇ ਜਾਂ ਨਹੀਂ ਹੋਣਗੇ, ਆਖਿਰਕਾਰ ਕਿਉਂ ਬੰਦ ਹੋਣਗੇ ਇਹ ਵੀ ਜਾਣ ਲਿਓ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਲੰਧਰ ਜ਼ਿਲ੍ਹੇ ਦੇ ਗੰਨਾ ਪੱਟੀ ਦੇ ਸਾਰੇ ਸੰਗਠਨ ਦੁਆਬਾ ਕਿਸਾਨ ਸੰਘਰਸ਼ ਸਮਿਤੀ ਦੇ ਪ੍ਰਦੇਸ਼ ਅਧਿਅਕਸ਼ ਬਲਵਿੰਦਰ ਸਿੰਘ ਮੱਲੀ ਨੰਗਲ, BKU Doaba Manjeet Singh ਰਾਏ, ਦੁਆਬਾ ਕਿਸਾਨ ਸਮਿਤੀ ਪੰਜਾਬ ਦੇ ਪ੍ਰਦੇਸ਼ ਅਧਿਅਕਸ਼ ਜਗਵੀਰ ਸਿੰਘ ਚੌਹਾਨ, ਕਿਸਾਨ ਮਜ਼ਦੂਰ ਸੰਘਰਸ਼ ਸਮਿਤੀ ਦੇ ਰਣਜੀਤ ਸਿੰਘ ਛੱਲ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਦੇ ਕੋਲ ਆਪਣਾ ਪੂਰਾ ਗਰਾਊਂਡ ਜਿਹੜਾ ਪੂਰਾ ਗਰਾਊਂਡ ਦਾ ਧਰਨਾ ਦਿੱਤਾ ਹੋਇਆ। ਇਸ ਦੌਰਾਨ ਪ੍ਰਦਰਸ਼ਨ ਕਰ ਰਹੇ ਕਿਸਾਨ ਨੇਤਾਵਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਹੁਣ ਤੱਕ ਪਿਛਲੇ ਗੰਨਾ ਸੀਜ਼ਨ ਦਾ ਬਕਾਇਆ ਤਕਰੀਬਨ 61 ਕਰੋੜ ਰੁਪਏ ਅਤੇ ਸਹਿਕਾਰੀ ਚੀਨੀ ਮਿੱਲਾਂ ਦਾ ਲਗਭਗ 120 ਕਰੋੜ ਰੁਪਏ ਅਤੇ ਫਗਵਾੜਾ ਮਿਲ ਦਾ ਤਕਰੀਬਨ 27 ਕਰੋੜ ਰੁਪਏ ਦਾ ਪਿਛਲਾ ਬਕਾਇਆ ਜਾਰੀ ਨਹੀਂ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਨਵਾਂ ਗੰਨਾ ਸੀਜ਼ਨ ਜਿਹੜਾ ਹੈ ਨਵੰਬਰ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ, ਲੇਕਿਨ ਪੰਜਾਬ ਸਰਕਾਰ ਨੇ ਬਕਾਇਆ ਨੂੰ ਲੈ ਕੇ ਹਾਲੇ ਤੱਕ ਚੁੱਪੀ ਜਿਹੜੀ ਹੈ ਉਹ ਧਾਰੀ ਹੋਈ ਹੈ, ਜਦਕਿ ਕੇਂਦਰ ਸਰਕਾਰ ਨੇ ਗੰਨੇ ਦਾ ਰੇਟ 15 ਰੁਪਏ ਪ੍ਰਤੀ ਕੁਇੰਟਲ ਜਿਹੜਾ ਹੈ ਉਹ ਵਧਾ ਦਿੱਤਾ ਹੈ। ਕਿਸਾਨ ਨੇਤਾਵਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਜਿਹੜਾ ਚੀਨੀ ਮਿਲਾਂ ਦਾ ਸੰਚਾਲਨ ਦੀ ਤਰੀਕ ਦੇ ਬਾਰੇ ਕੋਈ ਵੀ ਜਿਹੜੀ ਸੂਚਨਾ ਹੈ ਉਹ ਨਹੀਂ ਦਿੱਤੀ ਹੈ, ਜਿਸ ਦੇ ਨਾਲ ਗੰਨਾ ਕਿਸਾਨ ਪਰੇਸ਼ਾਨ ਹਨ। ਉਹਨਾਂ ਨੇ ਕਿਹਾ ਕਿ ਕਿਸਾਨ ਸੰਗਠਨਾਂ ਦੀਆਂ ਮੰਗਾਂ ਹੈ ਕਿ ਪੰਜਾਬ ਸਰਕਾਰ ਪਿਛਲੇ ਸਾਲ ਦਾ ਬਕਾਇਆ ਰਾਸ਼ੀ ਲਗਭਗ 93 ਕਰੋੜ ਰੁਪਏ ਤੁਰੰਤ ਜਾਰੀ ਕਰੇ, ਗੰਨੇ ਦਾ ਜਿਹੜਾ ਰੇਟ ਹੈ 500 ਰੁਪਏ ਪ੍ਰਤੀ ਕੁਇੰਟਲ ਕੀਤਾ ਜਾਏ ਅਤੇ ਹੋਰ ਵੀ ਜਿਹੜੀਆਂ ਚੀਜ਼ਾਂ ਨੇ ਉਹ ਦੱਸੀਆਂ ਗਈਆਂ ਨੇ। ਇਸ ਤੋਂ ਇਲਾਵਾ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਕਿਹਾ ਕਿ ਹੋਰ ਫਸਲਾਂ ਦਾ ਜਿਹੜਾ ਮੁੱਲ ਹੈ ਉਹ ਨਿਰਧਾਰਿਤ ਕੀਤਾ ਜਾਂਦਾ, ਉਸ ਤਰੀਕੇ ਨਾਲ ਗੰਨੇ ਦਾ ਮੁੱਲ ਵੀ ਜਿਹੜਾ ਹੈ ਉਹ ਨਿਰਧਾਰਿਤ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ 20 ਨਵੰਬਰ ਤੱਕ ਕੋਈ ਫੈਸਲਾ ਨਹੀਂ ਕਰਦੀ ਹੈ ਤੇ 21 ਨਵੰਬਰ ਨੂੰ ਜਲੰਧਰ ਦੇ ਧੰਨੋਵਾਲੀ ਦੇ ਕੋਲ ਜਿਹੜਾ ਨੈਸ਼ਨਲ ਹਾਈਵੇ ਹੈ ਅਤੇ ਰੇਲਵੇ ਟਰੈਕ ਤੇ ਵੱਡੇ ਪੈਮਾਨੇ ਦੇ ਵਿੱਚ ਜਾਮ ਲਗਾਇਆ ਜਾਵੇਗਾ। ਇਸ ਅਵਸਰ ਤੇ ਸੁਖਬੀਰ ਸਿੰਘ ਕੁੱਕੜ, ਗ੍ਰਾਮੀਣ ਪ੍ਰਧਾਨ ਕੈਂਟ ਹਰਵਿੰਦਰਪਾਲ ਸਿੰਘ ਡੱਲੀ ਅਤੇ ਪ੍ਰਿਤਪਾਲ ਸਿੰਘ ਗੁਰਾਇਆ, ਮਹਾਸਚਿਵ ਪੰਜਾਬ ਸੁਖਵਿੰਦਰ ਸਿੰਘ, ਪ੍ਰਵਕਤਾ ਪਰਵਿੰਦਰ ਸਿੰਘ ਚੀਮਾ, ਬਾਬਾ ਬਲਵਿੰਦਰ ਸਿੰਘ, ਚਰਨਜੀਤ ਸਿੰਘ ਡੱਲਾ, ਦੀਦਾਰ ਸਿੰਘ, ਅਵਤਾਰ ਸਿੰਘ ਅਤੇ ਹੋਰ ਵੀ ਜਿਹੜੇ ਲੋਕ ਸੀ, ਇਹ ਗੱਲਾਂ ਉਹਨਾਂ ਨੇ ਖੁਦ ਇਹ ਜਿਹੜੀਆਂ ਨੇ ਕਹੀਆਂ ਨੇ, ਖੁਦ ਉਹ ਮੌਜੂਦ ਸੀ। ਸੋ ਹੁਣ 21 ਨਵੰਬਰ ਦਾ ਦਿਨ ਦੇਖਣਾ ਪਵੇਗਾ ਕਿ ਆਖਿਰਕਾਰ ਇਹ ਧਰਨਾ ਲੱਗਦਾ ਹੈ ਜਾਂ ਪੰਜਾਬ ਸਰਕਾਰ ਪਹਿਲਾਂ ਹੀ ਮੰਗਾਂ ਮੰਨ ਲਵੇਗੀ।